ਬਿਜਲੀ ਮੁਲਾਜ਼ਮਾਂ ਦੀ ਜਥੇਬੰਦੀ ਟੈਕਨੀਕਲ ਸਰਵਿਸਿਜ਼ ਯੂਨੀਅਨ ਜਲਾਲਾਬਾਦ ਵੱਲੋਂ ਸਾਥੀ ਕ੍ਰਿਸ਼ਨ ਕਾਠਗੜ੍ਹ ਦੀ ਸਿਆਸੀ ਆਧਾਰ ਤੇ ਹੋਈ ਬਦਲੀ ਨੂੰ ਲੈ ਕੇ ਵਿਧਾਇਕ ਗੋਲਡੀ ਕੰਬੋਜ ਦੇ ਘਰ ਅੱਗੇ ਲਗਾਇਆ ਧਰਨਾ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਕਾਫੀ ਲੰਬੇ ਸਮੇਂ ਤੋਂ ਲਾਈਨਮੈਨ ਕ੍ਰਿਸ਼ਨ ਕਾਠਗੜ੍ਹ ਦੀ ਬਦਲੀ ਨੂੰ ਲੈ ਕੇ ਬਿਜਲੀ ਵਿਭਾਗ ਦੀ ਜਥੇਬੰਦੀ ਟੈਕਨੀਕਲ ਸਰਵਿਸਿਜ਼ ਯੂਨੀਅਨ ਦੇ ਵੱਲੋਂ ਰੋਸ ਪ੍ਰਗਟ ਕੀਤਾ ਜਾ ਰਿਹਾ ਹੈ। ਜਥੇਬੰਦੀ ਦਾ ਕਹਿਣਾ ਹੈ ਕਿ ਇਹ ਬਦਲੀ ਸਿਆਸੀ ਆਧਾਰ ਤੇ ਕਰਵਾਈ ਗਈ ਹੈ, ਜਿਸ ਤੋਂ ਬਾਅਦ ਅੱਜ ਬਿਜਲੀ ਵਿਭਾਗ ਦੀ ਜ਼ਿਲ੍ਹੇ ਦੀ ਜਥੇਬੰਦੀ ਟੈਕਨੀਕਲ ਸਰਵਿਸਿਜ਼ ਯੂਨੀਅਨ ਵੱਲੋਂ ਹਲਕਾ ਵਿਧਾਇਕ ਜਗਦੀਪ ਕੰਬੋਜ ਗੋਲਡੀ ਦੇ ਘਰ ਅੱਗੇ ਲਗਾਇਆ ਧਰਨਾ। ਇਸ ਧਰਨੇ 'ਚ ਭਰਾਤਰੀ ਜਥੇਬੰਦੀਆਂ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਅਤੇ ਪੈਨਸ਼ਨਰ ਐਸੋਸੀਏਸ਼ਨ ਮੰਡਲ ਜਲਾਲਾਬਾਦ ਨੇ ਵੀ ਸ਼ਮੂਲੀਅਤ ਕੀਤੀ ਅਤੇ ਵਿਧਾਇਕ ਦੇ ਖਿਲਾਫ ਕੀਤਾ ਗਿਆ ਰੋਸ ਪ੍ਰਦਰਸ਼ਨ, ਜਿਸ ਦੇ ਤੁਰੰਤ ਹੀ ਜਲਾਲਾਬਾਦ ਸਬ ਡਿਵੀਜ਼ਨ ਦੇ ਡੀਐਸਪੀ ਏ ਆਰ ਸ਼ਰਮਾ ਨੇ ਜਥੇਬੰਦੀ ਦੇ ਆਗੂ ਸਾਹਿਬਾਨਾਂ ਨਾਲ ਗੱਲਬਾਤ ਕਰਕੇ ਮਿਤੀ ਪੱਚੀ ਮਈ ਨੂੰ ਐਮਐਲਏ ਜਗਦੀਪ ਕੰਬੋਜ ਗੋਲਡੀ ਨਾਲ ਮੀਟਿੰਗ ਦਾ ਸਮਾਂ ਤੈਅ ਕਰਵਾਇਆ ਹੈ। ਫਿਲਹਾਲ ਜੇਕਰ ਜਥੇਬੰਦੀ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਸਾਡੇ ਸਾਥੀ ਕ੍ਰਿਸ਼ਨ ਕਾਠਗੜ੍ਹ ਦੀ ਬਦਲੀ ਨਾ ਰੱਦ ਕੀਤੀ ਗਈ ਤਾਂ ਸੰਘਰਸ਼ ਇਸ ਤੋਂ ਵੀ ਵੱਡਾ ਕੀਤਾ ਜਾਏਗਾ।
ਮੁਲਾਜ਼ਮ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਨਾ ਦੋ ਛਿੱਤਰ ਖਾ ਕੇ ਚਲਾ ਜਾਵੇ। ਫਿਰ ਉਸਨੇ ਕੀ ਕੀਤਾ? ਛਿੱਤਰਾਂ ਦੀ ਗਿਣਤੀ ਦਸ ਕਰ ਦਿੱਤੀ। ਤਾਂ ਕੀ ਹੋਇਆ? ਕੁਝ ਲੋਕ ਇਕੱਠੇ ਹੋਏ, ਰਾਜੇ ਦੇ ਕੋਲ ਪਹੁੰਚੇ। ਤਾਂ ਰਾਜਾ ਜਿਹੜਾ ਸੀ ਉਹ ਸੋਚਣ ਲੱਗਾ ਕਿ ਹਾਂ, ਲੋਕਾਂ ਦੀ ਜ਼ਮੀਰ ਜਾਗ ਪਈ ਹੈ। ਪਰ ਜਦੋਂ ਉਹਨਾਂ ਦੇ ਨਾਲ ਗੱਲ ਕੀਤੀ ਤਾਂ ਲੋਕ ਕਹਿੰਦੇ, ਰਾਜਾ ਜੀ, ਇੱਕ ਬੇਨਤੀ ਹੈ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਐਮਐਲਏ ਜਗਦੀਪ ਗੋਲਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਿਆਸੀ ਆਧਾਰ ਤੇ ਕੀਤੀ ਬਦਲੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸਿਆਸੀ ਆਧਾਰ ਤੇ ਕੀਤੀ ਬਦਲੀ ਰੱਦ ਕਰੋ, ਰੱਦ ਕਰੋ, ਰੱਦ ਕਰੋ। ਬਿਜਲੀ ਮੁਲਾਜ਼ਮਾਂ ਨਾਲ ਕੀਤੀ ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਾ ਲੈਂਦੇ। ਵੋਟਾਂ ਵੇਲੇ ਬਾਪੂ ਕਹਿੰਦੇ, ਮੁੜ ਕੇ ਸਾਡੀ ਸਾਰ ਨਾ ਲੈਂਦੇ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਹੱਕਾਂ ਲਈ ਜੋ ਲੜਦੇ ਲੋਕ, ਜੇਲਾਂ ਤੋਂ ਨਹੀਂ ਡਰਦੇ ਲੋਕ। ਜਿਹੜਾ ਲੋਕਾਂ ਨਾਲ ਖੜੂ, ਉਹਦਾ ਕੱਖ ਨਾ ਰਹੂ। ਜਿਹੜਾ ਲੋਕਾਂ ਨਾਲ ਖਿਆ, ਉਹਦਾ ਕੱਖ ਨਾ ਰਿਹਾ। ਟੈਕਨੀਕਲ ਸਰਵਿਸ ਯੂਨੀਅਨ ਜਿੰਦਾਬਾਦ,
ਗਰਮੀ ਦੇ ਵਿੱਚ ਬੈਠੇ ਸਤਿਕਾਰਯੋਗ ਜੁਝਾਰੂ ਮੁਲਾਜ਼ਮ ਤੇ ਕਿਸਾਨ ਦੋਸਤੋ, ਅੱਜ ਆਪਾਂ ਆਪਣੀ ਇੱਕ ਮੰਗ ਤੇ ਲੈ ਕੇ ਐਮਐਲਏ ਦੇ ਖਿਲਾਫ ਪਿਛਲੇ ਲੰਮੇ ਸਮੇਂ ਤੋਂ ਪੂਰੀਆਂ ਪੰਜ ਸਬ ਡਿਵੀਜ਼ਨਾਂ ਦੇ ਵਿੱਚ ਰੈਲੀਆਂ ਕੀਤੀਆਂ ਔਰ ਅੱਜ ਡਿਵੀਜ਼ਨ ਦਾ ਧਰਨਾ ਦੇਣ ਤੋਂ ਬਾਅਦ ਜਦੋਂ ਅਸੀਂ ਇੱਥੇ ਆਏ ਤਾਂ ਪੁਲਿਸ ਪ੍ਰਸ਼ਾਸਨ ਨੂੰ ਇਹ ਪਤਾ ਲੱਗਿਆ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ। ਅਸੀਂ ਅੰਦਰ ਵੀ ਇਹ ਗੱਲ ਕੀਤੀ ਹੈ ਵੀ ਤੁਹਾਨੂੰ ਰਿਟਨ ਜਿਹੜਾ ਉਹ ਦੇ ਕੇ ਆਏ ਆ ਔਰ ਪੂਰੀ ਪੰਜ ਸਬ ਡਿਵੀਜ਼ਨਾਂ ਜਿਹੜੀ ਰੈਲੀਆਂ ਕੀਤੀਆਂ ਨੇ, ਉਹ ਪੂਰੀਆਂ ਅਖਬਾਰਾਂ ਵਿੱਚ, ਪ੍ਰਿੰਟ ਮੀਡੀਆ 'ਚ ਲੱਗੀਆਂ ਨੇ। ਚਲੋ, ਡੀਐਸਪੀ ਸਾਹਿਬ ਨੇ ਐਮਐਲਏ ਸਾਹਿਬ ਨਾਲ ਮੇਰੀ ਗੱਲ ਕਰਾਈ ਏ ਟੈਲੀਫੋਨ ਤੇ ਔਰ ਸਾਡੇ ਸਵਾਲ ਜਵਾਬ ਵੀ ਹੋਏ ਨੇ, ਪਰ ਜਿਹੜਾ ਕੱਲ ਜਿਹੜਾ ਹੈ, ਉਹ ਅੱਠ ਵਜੇ ਦਾ ਟਾਈਮ ਜਿਹੜੀ ਮੀਟਿੰਗ ਦੇਤੀ ਏ, ਉਹ ਅੱਠ ਵਜੇ ਸਵੇਰੇ ਉਹ ਅਸੀਂ ਉਹਦੇ ਨਾਲ ਗੱਲਬਾਤ ਕਰਾਂਗੇ ਔਰ ਜੋ ਵੀ ਅਗਰ ਉਹਦੇ ਸਿੱਟੇ ਨਿਕਲਣਗੇ, ਉਹ ਸਾਥੀਓ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ। ਨਹੀਂ, ਧੰਨਵਾਦ।
ਸ਼ੇਰ ਸਿੰਘ।